ਇੱਕ ਤੇਈ ਸਾਲ ਦਾ ਨੌਜਵਾਨ ਗੱਭਰੂ ਇੰਟਰਵਿਊ ਦੇਣ ਦੇ ਲਈ ਜਾ ਰਿਹਾ ਸੀ, ਪਰ ਜਿਹੜੀ ਰੇਲ ਗੱਡੀ ਤੇ ਉਹ ਸਵਾਰ ਸੀ ਤੇ ਉਸ ਦੌਰਾਨ ਕੁਝ ਅਜਿਹਾ ਵਾਪਰਦਾ ਹੈ ਕਿ ਸਾਰੀ ਉਮਰ ਦੇ ਲਈ, ਜ਼ਿੰਦਗੀ ਭਰ ਦੇ ਲਈ ਉਸ ਦਾ ਸਰੀਰ ਨਕਾਰਾ ਹੋ ਜਾਂਦਾ ਹੈ। ਕਿਸੇ ਦੇ ਸਹਾਰੇ ਦੇ ਉੱਤੇ ਹੁਣ ਸਾਰੀ ਜ਼ਿੰਦਗੀ ਕੱਟਣੀ ਪਵੇਗੀ ਉਸ ਤੇਈ ਸਾਲਾ ਨੌਜਵਾਨ ਨੂੰ। ਗੱਲ ਕਰ ਰਹੇ ਹਾਂ ਤੁਸ਼ਾਰ ਦੀ। ਇਹ ਨੌਜਵਾਨ ਜੰਮੂ ਤੋਂ ਅਹਿਮਦਾਬਾਦ ਜਾ ਰਿਹਾ ਸੀ, ਜਿਹੜੀ ਰੇਲ ਗੱਡੀ ਤੇ ਸਵਾਰ ਸੀ। ਉੱਨੀ ਮਈ ਦਾ ਦਿਨ ਸੀ ਔਰ ਉਸ ਰੇਲ ਗੱਡੀ ਦੇ ਵਿੱਚ ਜਦੋਂ ਸਫ਼ਰ ਕਰ ਰਿਹਾ ਸੀ ਤੇ ਉਸੇ ਦੌਰਾਨ ਉਸ ਨੂੰ ਸਿਗਰਟ ਦੀ ਧੂੰਏਂ ਦੀ ਸਮੈਲ ਆਉਂਦੀ ਹੈ। ਜਦੋਂ ਦੇਖਦਾ ਹੈ ਕਿ ਉਸੇ ਡੱਬੇ ਦੇ ਵਿੱਚ ਸਵਾਰ ਸਵਾਰੀਆਂ ਜਿਸ ਦੇ ਵਿੱਚ ਉਹ ਸਿਗਰਟ ਨੋਸ਼ੀ ਕਰ ਰਹੇ ਸਨ, ਔਰ ਆਮ ਤੌਰ ਤੇ ਲਿਖਿਆ ਜਾਂਦਾ ਹੈ ਕਿ ਸਿਗਰਟ ਪੀਣੀ ਰੇਲ ਗੱਡੀ 'ਚ ਜਾਂ ਪਬਲਿਕ ਟਰਾਂਸਪੋਰਟ ਦੇ ਵਿੱਚ ਮਨਾਹੀ ਹੁੰਦੀ ਹੈ, ਪਰ ਉਹ ਮੁੰਡੇ ਜਿਹੜੇ ਸਿਗਰਟ ਨੋਸ਼ੀ ਕਰ ਰਹੇ ਸਨ, ਤੁਸ਼ਾਰ ਉੱਠਦਾ, ਉਹਨਾਂ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਤੁਸੀਂ ਸਿਗਰਟ ਨੋਸ਼ੀ ਨਾ ਕਰੋ, ਪਰ ਉਸ ਦੇ ਨਾਲ ਬਹਿਸਣ ਲੱਗ ਜਾਂਦੇ ਨੇ। ਬਹਿਸ ਇੱਥੋਂ ਤੱਕ ਵੱਧਦੀ ਹੈ ਕਿ ਉਸ ਮੁੰਡੇ ਨੂੰ ਚਲਦੀ ਰੇਲ ਗੱਡੀ ਦੇ ਵਿੱਚੋਂ ਉਹ ਨੌਜਵਾਨ ਸੁੱਟ ਦਿੰਦੇ ਨੇ ਥੱਲੇ, ਧੱਕਾ ਦੇ ਦਿੰਦੇ ਨੇ, ਜਿਸ ਦੇ ਚਲਦਿਆਂ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਜਦੋਂ ਇਸ ਗੱਲ ਦਾ ਪਰਿਵਾਰ ਨੂੰ ਪਤਾ ਲੱਗਦਾ ਹੈ ਔਰ ਉਸ ਤੋਂ ਬਾਅਦ ਉਸ ਦੇ ਅਤੇ ਪਤੇ ਤੱਕ, ਪਰਿਵਾਰ ਤੱਕ ਸੂਚਨਾ ਪਹੁੰਚਾਈ ਜਾਂਦੀ ਹੈ, ਜਿਹੜੇ ਉਸ ਦੇ ਕੋਲੋਂ ਜਿਹੜੇ ਨੇ ਸਬੂਤ ਮਿਲਦੇ ਨੇ, ਡਾਕੂਮੈਂਟ, ਪਛਾਣ ਹੁੰਦੀ ਹੈ ਕਿ ਇੱਕ ਨੌਜਵਾਨ ਗੱਡੀ ਤੋਂ ਸੁੱਟ ਦਿੱਤਾ ਗਿਆ। ਤੇ ਸਵਾ ਮਹੀਨਾ ਬਾਅਦ ਜਦੋਂ ਉਹ ਥੋੜਾ ਬਹੁਤਾ ਆਪਣੇ ਸੁਰਤ ਦੇ ਵਿੱਚ ਆਉਂਦਾ ਹੈ ਤੇ ਉਸਨੇ ਫਿਰ ਉਹ ਮੋਬਾਈਲ ਫੋਨ ਦੇ ਉੱਤੇ ਟਾਈਪ ਕਰਕੇ ਪੁਲਿਸ ਨੂੰ ਬਿਆਨ ਲਿਖਵਾਏ, ਕਿਉਂਕਿ ਉਸਦੇ ਜਿਹੜੇ ਭੋਜਨ ਨਾਲੀ ਦੇ ਵਿੱਚ ਖਾਣਾ ਵੀ ਹੈ ਜਿਹੜਾ ਉਹ ਸਹੀ ਢੰਗ ਦੇ ਨਾਲ ਜਾਂ ਕੁਦਰਤੀ ਤਰੀਕੇ ਦੇ ਨਾਲ ਨਹੀਂ ਜਾ ਰਿਹਾ। ਤਾਂ ਉਹ ਨੌਜਵਾਨ ਤੇਈ ਸਾਲਾ ਉਹ ਸਿਗਰਟ ਨੋਸ਼ੀ ਕਰਨ ਵਾਲਿਆਂ ਦੇ ਹੱਥੀਂ ਜਦੋਂ ਚੜ੍ਹਿਆ ਤੇ ਉਸ ਨੂੰ ਰੇਲ ਗੱਡੀ ਤੋਂ ਸੁੱਟ ਦਿੱਤਾ ਗਿਆ। ਔਰ ਨੌਜਵਾਨ ਦਾ ਜਿਹੜੇ ਮਾਪੇ ਨੇ ਉਹ ਰੋ ਰਹੇ ਨੇ, ਕੁਰਲਾ ਰਹੇ ਨੇ ਕਿ ਸਾਡੇ ਨੌਜਵਾਨ ਦਾ ਕਸੂਰ ਕੀ ਸੀ? ਸਿਰਫ ਉਸਨੇ ਨਿਯਮਾਂ ਮੁਤਾਬਕ ਰੇਲ ਗੱਡੀ 'ਚ ਸਫ਼ਰ ਕਰਦੇ ਦੌਰਾਨ ਸਿਗਰਟ ਨੋਸ਼ੀ ਕਰਨ ਤੋਂ ਹੀ ਤਾਂ ਮਨਾ ਕੀਤਾ ਸੀ, ਕੋਈ ਗੁਨਾਹ ਨਹੀਂ ਕੀਤਾ ਸੀ। ਪਰ ਜਿਨ੍ਹਾਂ ਨੇ ਗੁਨਾਹ ਕੀਤਾ ਉਹ ਹਾਲੇ ਤੱਕ ਕਿੱਥੇ ਨੇ, ਕਿਵੇਂ ਨੇ, ਉਹਨਾਂ ਦਾ ਕੁਝ ਪਤਾ ਨਹੀਂ। ਪੁਲਿਸ ਨੇ ਸਵਾ ਮਹੀਨਾ ਬਾਅਦ ਐਫ ਆਈ ਆਰ ਦਰਜ ਕੀਤੀ ਹੈ ਉਸ ਤੁਸ਼ਾਰ ਪੀੜਤ ਨੌਜਵਾਨ ਦੇ ਬਿਆਨਾਂ ਦੇ ਆਧਾਰ ਤੇ। ਬਿਆਨ ਕਿਵੇਂ ਲਿਖਾਏ ਗਏ ਨੇ? ਮੋਬਾਈਲ ਦੇ ਉੱਤੇ ਟਾਈਪ ਕਰਕੇ, ਜਿਵੇਂ ਕਿਉਂਕਿ ਉਹ ਬੋਲਣ ਦੇ ਵਿੱਚ ਸਮਰੱਥ ਨਹੀਂ ਹੈ ਨੌਜਵਾਨ ਤੁਸ਼ਾਰ। ਉਹ ਪੂਰਾ ਘਟਨਾਕ੍ਰਮ, ਮਾਮਲਾ ਹੋਇਆ ਕੀ, ਉਸ ਦੀ ਜਾਣਕਾਰੀ ਆ ਜਿਹੜੀ ਉਹ ਸਾਹਮਣੇ ਨਿਕਲ ਕੇ ਆਈ ਹੈ। ਸਿਗਰਟ ਪੀਣ ਤੋਂ ਰੋਕਣ ਤੇ ਨੌਜਵਾਨ ਨੂੰ ਰੇਲ ਗੱਡੀ ਤੋਂ ਜਦੋਂ ਥੱਲੇ ਸੁੱਟਿਆ ਗਿਆ, ਪੂਰੀ ਜ਼ਿੰਦਗੀ ਦੇ ਲਈ ਅਪਾਹਜ ਬਣਾ ਦਿੱਤਾ ਗਿਆ ਉਸ ਉਹਨਾਂ ਨਿਰਦਈ ਲੋਕਾਂ ਦੇ ਵੱਲੋਂ ਜਿਹੜੇ ਆਪਣਾ ਸ਼ੌਕ ਪੂਰਾ ਕਰਨ ਦੇ ਲਈ ਪਬਲਿਕ ਟਰਾਂਸਪੋਰਟ ਦੇ ਵਿੱਚ, ਰੇਲ ਗੱਡੀ ਦੇ ਵਿੱਚ ਸਿਗਰਟ ਪੀ ਰਹੇ ਸਨ। ਜੰਮੂ ਤੋਂ ਅਹਿਮਦਾਬਾਦ ਜਾ ਰਿਹਾ ਸੀ ਨੌਜਵਾਨ ਤੇਈ ਸਾਲਾ। ਰੇਲ ਗੱਡੀ 'ਚ ਸਵਾਰ ਤਿੰਨ ਯਾਤਰੀਆਂ ਨੇ ਸਿਰਫ ਇਸ ਗੱਲ ਤੇ ਡੱਬੇ ਤੋਂ ਉਹਨੂੰ ਬਾਹਰ ਸੁੱਟ ਦਿੱਤਾ ਕਿ ਡੱਬੇ 'ਚ ਸਿਗਰਟ ਪੀਣ ਤੋਂ ਉਸ ਨੂੰ ਰੋਕਿਆ ਗਿਆ ਸੀ। ਇਹੋ ਜਿਹੀਆਂ ਗੰਭੀਰ ਸੱਟਾਂ ਤੁਸ਼ਾਰ ਦੇ ਲੱਗੀਆਂ ਗੱਡੀ ਤੋਂ ਡਿੱਗਣ ਦੇ ਕਰਕੇ ਜਾਂ ਉਸ ਨੂੰ ਜਿਹੜਾ ਸੁੱਟਿਆ ਗਿਆ ਤਾਂ ਨੌਜਵਾਨ ਦਾ ਕਮਰ ਤੋਂ ਹੇਠਲਾ ਹਿੱਸਾ ਪੂਰੀ ਤਰ੍ਹਾਂ ਨਕਾਰਾ ਹੋ ਜਾਂਦਾ ਹੈ। ਗਰਦਨ ਤੇ ਸੱਟਾਂ ਲੱਗਣ ਦੇ ਮੱਦੇਨਜ਼ਰ ਉਹ ਬੋਲ ਨਹੀਂ ਪਾ ਰਿਹਾ। ਉਸਨੇ ਘਟਨਾ ਤੋਂ ਲਗਭਗ ਸਵਾ ਮਹੀਨਾ ਮਗਰੋਂ ਮੋਬਾਈਲ ਦੇ ਉੱਤੇ ਟਾਪ ਟਾਈਪ ਕੀਤੀ ਜਾਣਕਾਰੀ ਆਪਣੇ ਮਾਪਿਆਂ ਨੂੰ ਦੱਸਿਆ। ਉਹੀ ਬਿਆਨ ਪੁਲਿਸ ਨੂੰ ਦਿੱਤੇ ਗਏ ਕਿ ਆਹ ਦੇਖੋ, ਸਾਡਾ ਪੁੱਤਰ ਇਹ ਬਿਆਨ ਕਰ ਰਿਹਾ, ਇਸ ਦੇ ਨਾਲ ਇਹ ਘਟਨਾ ਵਾਪਰੀ ਸੀ। ਜਿਸ ਦੇ ਕਰਕੇ ਥਾਣਾ ਜੀਆਰਪੀ ਦੇ ਥਾਣੇਦਾਰ jatinder singh ਨੇ ਦੱਸਿਆ ਕਿ ਪੁਲਿਸ ਨੂੰ ਗ੍ਰੇਟਰ ਕੈਲਾਸ਼ ਨਗਰ ਜੰਮੂ ਵਾਸੀ ਪੀੜਤ ਨੌਜਵਾਨ tushar thakur ਤੇਈ ਸਾਲਾ ਨੇ ਉਸ ਘਟਨਾ ਸੰਬੰਧੀ ਸ਼ਿਕਾਇਤ ਦਿੱਤੀ ਹੈ, ਕਿਉਂਕਿ ਉਹ ਰੇਲ ਗੱਡੀ ਵਿੱਚੋਂ ਬਾਹਰ ਡਿੱਗਣ ਕਾਰਨ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਇਲਾਜ ਲਈ ਉਹ ਡੀਐਮਸੀ ਹਸਪਤਾਲ ਵਿੱਚ ਲੰਮੇ ਸਮੇਂ ਤੋਂ ਵੈਂਟੀਲੇਟਰ ਤੇ ਹੈ। ਉਸ ਦੇ ਮੂੰਹ ਤੇ ਗਰਦਨ ਵਿੱਚ ਭੋਜਨ ਤੇ ਸਾਹ ਦੀਆਂ ਨਾਲੀਆਂ ਲੱਗੀਆਂ ਹੋਣ ਕਾਰਨ ਉਹ ਬੋਲ ਨਹੀਂ ਸੀ ਸਕਦਾ। ਇਸ ਲਈ ਉਸਨੇ ਆਪਣਾ ਬਿਆਨ ਮੋਬਾਈਲ ਤੇ ਟਾਈਪ ਕਰਕੇ ਭੇਜਿਆ। ਬਿਆਨ ਵਿੱਚ tushar thakur ਨੇ ਸਾਰੇ ਘਟਨਾਕ੍ਰਮ ਦਾ ਵੇਰਵਾ ਸਾਂਝਾ ਕੀਤਾ। ਉਹ ਉੱਨੀ ਮਈ ਨੂੰ jammu ਤੋਂ ਅਹਿਮਦਾਬਾਦ ਲਈ ਰੇਲ ਗੱਡੀ ਤੇ service selection board S S B ਦੀ ਇੱਕ ਇੰਟਰਵਿਊ ਦੇਣ ਜਾ ਰਿਹਾ ਸੀ। ਰੇਲ ਗੱਡੀ ਦੇ ਡੱਬੇ ਵਿੱਚ ਕੁਝ ਨੌਜਵਾਨ ਵਿਅਕਤੀ ਸਿਗਰਟ ਨੋਸ਼ੀ ਕਰ ਰਹੇ ਸਨ, ਸਿਗਰਟ ਪੀ ਰਹੇ ਸਨ ਤੇ ਉਸ ਤੋਂ ਉਸ ਨੂੰ ਰੋਕਿਆ ਗਿਆ। ਉਸ ਨੌਜਵਾਨ ਨੇ ਜਦੋਂ ਰੋਕਣਾ ਤੋਂ ਇੰਨਾ ਮਹਿੰਗਾ ਪਿਆ ਕਿ ਉਸ ਦੀ ਉਮਰ ਭਰ ਦੇ ਲਈ ਉਸ ਨੂੰ ਅਪਾਹਜ ਬਣਾ ਦਿੱਤਾ ਗਿਆ। ਉਹਨਾਂ ਨਾਲ ਬਹਿਸ ਹੋ ਗਈ, ਜਦੋਂ ਬਾਅਦ ਵਿੱਚ ਮੁਲਜ਼ਮਾਂ ਨੇ ਉਸ ਨੂੰ ਧੱਕਾ ਦੇ ਕੇ ਡੱਬੇ 'ਚ ਸੁੱਟ ਦਿੱਤਾ। ਇਸ ਹਾਦਸੇ ਵਿੱਚ ਉਹ ਗੰਭੀਰ ਰੂਪ 'ਚ ਜਿੱਥੇ ਜ਼ਖਮੀ ਹੋਇਆ, ਉੱਥੇ ਹੀ ਉਸ ਦੇ ਮਾਪੇ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ। ਉਸ ਨੂੰ ਡੀਐਮਸੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹ ਲੰਮਾ ਸਮਾਂ ਵੈਂਟੀਲੇਟਰ ਤੇ ਰਿਹਾ। ਹੁਣ ਥੋੜਾ ਹੋਸ਼ ਵਿੱਚ ਆਇਆ। ਥਾਣੇਦਾਰ jatinder singh ਨੇ ਦੱਸਿਆ ਕਿ ਪੁਲਿਸ ਵੱਲੋਂ ਅਣਪਛਾਤੇ ਵਿਅਕਤੀਆਂ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਦਿੱਤਾ ਗਿਆ। ਉਹਨਾਂ ਦੀ ਗ੍ਰਿਫਤਾਰੀ ਲਈ ਸੀਸੀਟੀਵੀ ਫੁਟੇਜ ਦੀ ਮਦਦ ਜ਼ਰੂਰ ਲਈ ਜਾ ਰਹੀ ਹੈ, ਪਰ ਜਦੋਂ ਤੱਕ ਅਸੀਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਹੇ ਹਾਂ, ਉਦੋਂ ਤੱਕ ਤੁਸ਼ਾਰ ਦੇ ਨਾਲ ਪੰਗਾ ਲੈਣ ਵਾਲੇ, ਤੁਸ਼ਾਰ ਦੇ ਨਾਲ ਐਡਾ ਵੱਡਾ ਗੁਨਾਹ ਕਰਨ ਵਾਲੇ ਵਿਅਕਤੀ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਹੁਣ ਦੂਸਰੇ ਪਾਸੇ tushar thakur ਦੇ ਜਿਹੜੇ ਪਰਿਵਾਰ ਹੈ ਜਾਂ ਉਹਨਾਂ ਦੇ ਪਿਤਾ ਦਾ ਬਿਆਨ ਵੀ ਸਾਹਮਣੇ ਆਇਆ, ਜਿਹੜੇ ਕਿ ਬਿਜਲੀ ਵਿਭਾਗ ਦੇ ਵਿੱਚ ਨੇ ਜੰਮੂ ਦੇ ਵਿੱਚ ਤਾਇਨਾਤ। ਤੁਸ਼ਾਰ ਦੇ ਪਿਤਾ ਵਰਿੰਦਰ ਸਿੰਘ ਨੇ ਕਿਹਾ ਕਿ ਮੈਂ ਆਪਣੇ ਲੜਕੇ ਦੇ ਹੋਰ ਇਲਾਜ ਲਈ ਸਰਕਾਰ ਨੂੰ ਮਦਦ ਦੀ ਅਪੀਲ ਕੀਤੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਆਮਦਨ ਹੈ ਉਹ ਕੋਈ ਪੂਰੀ ਸੂਰੀ ਹੈ, ਘਰ ਦਾ ਗੁਜ਼ਾਰਾ ਹੀ ਚੱਲਦਾ ਸੀ, ਚਾਹੇ ਉਹ ਬੇਸ਼ੱਕ ਨੌਕਰੀ ਕਰਦੇ ਨੇ, ਪਰ ਅਸੀਂ ਆਪਣੇ ਪੁੱਤਰ ਦੇ ਇਲਾਜ ਤੇ ਹੁਣ ਤੱਕ ਸੱਤ ਲੱਖ ਰੁਪਏ ਤੋਂ ਵੱਧ ਖਰਚ ਚੁੱਕੇ ਹਾਂ। ਆਮਦਨ ਘੱਟ ਹੋਣ ਦੇ ਕਰਕੇ ਮੈਂ ਆਪਣੇ ਲੜਕੇ ਦੇ ਇਲਾਜ ਦਾ ਹੋਰ ਖਰਚਾ ਝੱਲਣ ਝੱਲ ਹੀ ਨਹੀਂ ਸਕਦਾ। ਉਹਨਾਂ ਇਹ ਵੀ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਸਰਕਾਰ ਤੁਸ਼ਾਰ ਦੇ ਇਲਾਜ ਲਈ ਪੀਜੀਆਈ ਚੰਡੀਗੜ੍ਹ ਵਿੱਚ ਬੈੱਡ ਦਾ ਪ੍ਰਬੰਧ ਕਰਕੇ ਦੇਵੇ ਜਾਂ ਇਲਾਜ ਲਈ ਵਿੱਤੀ ਸਹਾਇਤਾ ਜ਼ਰੂਰ ਮੁਹੱਈਆ ਕਰਾਵੇ। ਉਹਨਾਂ ਹੈਰਾਨੀ ਪ੍ਰਗਟ ਕੀਤੀ ਹੈ ਕਿ ਏਡੀ ਵੱਡੀ ਘਟਨਾ ਹੋਈ ਹੈ ਤੇ ਇਸ ਨੂੰ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਰੇਲ ਮੰਤਰਾਲੇ ਨੇ ਹਾਲੇ ਤੱਕ ਕੋਈ ਕਾਰਵਾਈ ਤੱਕ ਨਹੀਂ ਕੀਤੀ। ਉਹਨਾਂ ਕਿਹਾ ਕਿ ਤੁਸ਼ਾਰ ਦਾ ਸੁਪਨਾ ਫੌਜ ਵਿੱਚ ਭਰਤੀ ਹੋਣ ਦਾ ਸੀ, ਪਰ ਉਹ ਸੁਪਨੇ ਟੁੱਟਦੇ ਨਜ਼ਰ ਆ ਰਹੇ ਨੇ, ਚੂਰ ਹੁੰਦੇ ਨਜ਼ਰ ਆ ਰਹੇ ਨੇ। ਜਿੱਥੇ ਮਾਪੇ ਦੁਖੀ ਨੇ, ਉੱਥੇ ਹੀ ਤੁਸ਼ਾਰ ਦੇ ਦਿਲ ਤੇ ਕੀ ਬੀਤ ਰਹੀ ਹੋਵੇਗੀ ਕਿ ਉਹ ਆਪਣੀ ਨੌਕਰੀ ਪਾਉਣ ਦੀ ਖਾਤਰ ਇੱਕ ਇੰਟਰਵਿਊ ਦੇ ਲਈ ਦੇਣ ਲਈ ਜਾ ਰਿਹਾ ਸੀ, ਜਿਹੜਾ ਕਿ ਉਸਦਾ ਫੌਜੀ ਜਵਾਨ ਬਣਨ ਦਾ ਸੁਪਨਾ ਸੀ, ਜਿਹੜਾ ਚਕਨਾ ਚੂਰ ਹੋ ਗਿਆ। ਸਿਰਫ ਕਾਨੂੰਨ ਦੀ ਪਾਲਣਾ ਕਰਦੇ ਹਾਂ, ਨਿਯਮਾਂ ਦੀ ਪਾਲਣਾ ਕਰਦੇ ਹਾਂ ਜਾਂ ਕਰਵਾਉਂਦਿਆਂ ਹੋਇਆਂ ਕਿ ਸਿਗਰਟ ਨਾ ਪੀਓ, ਚਲਦੇ ਸਫ਼ਰ ਦੇ ਦੌਰਾਨ ਰੇਲ ਗੱਡੀ ਦੇ ਅੰਦਰ, ਉਹੀ ਉਸ ਨੂੰ ਜਿਹੜਾ ਕੀ ਹੈ ਮਹਿੰਗਾ ਪੈਂਦਾ। ਔਰ ਜਿਹੜੇ ਮੁਲਜ਼ਮ ਨੇ ਉਹ ਸ਼ਾਇਦ ਚੈਨ ਦੀ ਨੀਂਦ ਸੌਂ ਰਹੇ ਹੋਣਗੇ, ਪਰ ਨਾ ਤਾਂ tushar thakur ਚੈਨ ਦੀ ਨੀਂਦ ਸੌਂ ਪਾ ਰਿਹਾ ਤੇ ਨਾ ਹੀ ਉਸਦੇ ਮਾਪੇ। ਪੁਲਿਸ ਨੇ ਇੰਨੀ ਜ਼ਰੂਰ ਜਾਣਕਾਰੀ ਸਾਂਝੀ ਕੀਤੀ ਹੈ ਕਿ ਮੋਬਾਈਲ ਤੇ ਟਾਈਪ ਕੀਤੇ ਬਿਆਨਾਂ ਦੇ ਆਧਾਰ ਤੇ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਹੋਇਆ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਸ ਰੇਲ ਗੱਡੀ ਦੇ ਵਿੱਚ ਟਿਕਟਾਂ ਦੇ ਹਿਸਾਬ ਨਾਲ ਕੀ ਇੰਨੀ ਪਛਾਣ ਮੁਲਜ਼ਮਾਂ ਦੀ ਕੀਤੀ ਜਾ ਸਕਦੀ ਹੈ, ਜਾਂ ਫਿਰ ਹੁਣ ਉਹ ਮੁਲਜ਼ਮਾਂ ਦਾ ਭਾਲਣਾ, ਉਹਨਾਂ ਨੂੰ ਲੱਭਣਾ ਹੁਣ ਬਹੁਤ ਔਖਾ ਹੋਵੇਗਾ। ਇਹ ਤਾਂ ਹੁਣ ਰੇਲ ਮਹਿਕਮੇ ਦੇ ਪ੍ਰਬੰਧ ਜਿੰਨੇ ਕੁ ਪੁਖਤਾ ਨੇ ਉਸ ਦੇ ਉੱਤੇ ਨਿਰਭਰ ਕਰਦਾ ਹੈ ਕਿ ਜੇ ਪ੍ਰਬੰਧ ਚੰਗੇ ਹੋਏ ਤਾਂ ਉਹ ਮੁਲਜ਼ਮ ਫੜੇ ਜਾ ਸਕਦੇ ਆ, ਪੈੜਾਂ ਨੱਪੀਆਂ ਜਾ ਸਕਦੀਆਂ ਨੇ, ਔਰ ਜੇ ਪ੍ਰਬੰਧ ਕਿਤੇ ਵੀ ਊਣਤਾਈ ਹੋਈ ਜਾਂ ਉੱਥੇ ਉਹ ਕਿਸੇ ਸਟੇਸ਼ਨ ਤੇ ਉਤਰੇ ਹੋਏ ਜਿੱਥੇ ਕੋਈ ਕੈਮਰਾ ਹੀ ਨਾ ਲੱਗਾ ਹੋਵੇ, ਤਾਂ ਫਿਰ ਉਹਨਾਂ ਨੂੰ ਕਿਵੇਂ ਗ੍ਰਿਫਤਾਰ ਕੀਤਾ ਜਾ ਸਕਦਾ ਹੈ? ਪਰ ਉਹਨਾਂ ਦੀ ਗ੍ਰਿਫਤਾਰੀ ਤਾਂ ਦੂਰ ਦੀ ਗੱਲ, ਪਰ ਉਸ ਦੇ ਇਲਾਜ ਦੇ ਲਈ ਵੀ ਮਾਪੇ ਕੁਰਲਾ ਰਹੇ ਨੇ ਕਿ ਸਾਡਾ ਲੱਖਾਂ ਦਾ ਖਰਚਾ ਹੋ ਗਿਆ, ਪਰ ਹਾਲੇ ਤੱਕ ਸਾਡੇ ਕੋਲ ਅੱਗੇ ਇਲਾਜ ਕਰਾਉਣ ਦੇ ਲਈ ਹੋਰ ਪੈਸਾ ਨਹੀਂ ਹੈ, ਤੇ ਸਰਕਾਰ ਨੂੰ ਗੁਜ਼ਾਰਿਸ਼ ਵੀ ਕੀਤੀ ਗਈ ਹੈ। ਹੁਣ ਦੇਖਦੇ ਹਾਂ ਕਿ ਸਰਕਾਰ ਇਸ tushar thakur ਦੇ, ਜਿਸ ਨਾਲ ਵਧੀਕੀ ਹੋਈ, ਜ਼ਿਆਦਤੀ ਹੋਈ, ਇਸ ਦੇ ਪਰਿਵਾਰ ਨਾਲ ਕਿੰਨੀ ਕੁ ਵਿੱਤੀ ਮਦਦ ਦੇ ਤੌਰ ਤੇ ਜਾਂ ਕਾਨੂੰਨੀ ਮਦਦ ਦੇ ਤੌਰ ਦੇ ਉੱਤੇ ਖੜਦੀ ਹੈ। ਫਿਲਹਾਲ ਇਸ ਜਾਣਕਾਰੀ ਚ ਇੰਨਾ ਹੀ। ਅਗਲੇ ਅਪਡੇਟ ਤੱਕ ਦੇ ਲਈ ਤੁਸੀਂ ਬਣੇ ਰਹੋ A B C Punjab ਦੇ ਨਾਲ।